ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫ੍ਰੀ ਮੈਡੀਕਲ ਚੈੱਕਅਪ ਅਤੇ ਖੂਨਦਾਨ ਕੈਂਪ, ਦਵਾਈਆਂ ਦਾ ਲੰਗਰ ਜਿਹੜਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸ਼੍ਰੀ ਚਮਕੌਰ ਸਾਹਿਬ। ਸੋ ਬਹੁਤ ਬਹੁਤ ਧੰਨਵਾਦ ਹੈ ਪ੍ਰਭਜੋਤ ਕੌਰ, MD, founder and CEO, NGO ਇਹ ਜਨਮ ਤੁਮਾਰੇ ਲੇਖੇ। ਸੋ ਸਾਡੇ ਭਰਾ ਨਿਰਭੈਰ ਸਿੰਘ ਬਿੱਲਾ ਭੁਰੜੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਤੁਸੀਂ ਦੇਖ ਸਕਦੇ ਹੋ ਲੋਕ, ਜ਼ਰੂਰਤਮੰਦ ਲੋਕ ਜਿਹੜੇ ਦਵਾਈਆਂ ਦਾ, ਮੈਡੀਕਲ ਦਾ ਫ੍ਰੀ ਜਿਹੜਾ ਲੰਗਰ ਲਾਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਬਹੁਤ ਜਿਹੜੇ ਲੰਗਰ ਲੱਗੇ ਆ ਇੱਥੇ, ਪਰ ਆਹ ਲੰਗਰ ਸਭ ਤੋਂ ਅਨੋਖਾ ਹੈ, ਭਲੇ ਦਾ ਲੰਗਰ ਕਹਿ ਸਕਦੇ ਆ। ਦੇਖੋ ਤੁਸੀਂ, ਹਰ ਦਵਾਈਆਂ ਇੱਥੇ, ਜਿਹੜੀ ਵੀ ਕਿਸੇ ਨੂੰ ਲੋੜ ਆ, ਜ਼ਰੂਰਤਮੰਦ, ਜ਼ਰੂਰ ਇੱਥੋਂ ਲੈ ਕੇ ਜਾਓ, ਫ੍ਰੀ, ਕੋਈ ਪੈਸਾ ਨਹੀਂ ਹੈਗਾ। ਤੇ ਖੂਨਦਾਨ ਸਭ ਤੋਂ ਵੱਡਾ ਦਾਨ, ਖੂਨਦਾਨ ਵੀ ਤੁਸੀਂ ਕਰੋ, ਬਲੱਡ ਡੋਨੇਟ ਵੀ ਤੁਸੀਂ ਕਰ ਸਕਦੇ ਹੋ ਇੱਥੇ। ਤੇ ਲੋਕੇਸ਼ਨ ਤੁਹਾਨੂੰ ਦੱਸ ਦਈਏ, ਸਾਹਮਣੇ ਐਕਸਿਸ ਬੈਂਕ ਪੈ ਜਾਂਦਾ ਸ਼੍ਰੀ ਚਮਕੌਰ ਸਾਹਿਬ, ਬਲੱਗਣ ਸਵੀਟ ਆ, ਸਾਹਮਣੇ ਟਾਵਰ ਲੱਗਿਆ ਹੋਇਆ ਤੇ ਨਾਲੇ ਮੰਡੀ ਪੈ ਜਾਂਦੀ ਹੈ, ਮਾਈਕਰੋ ਕੰਪਿਊਟਰ ਦੇ ਬਿਲਕੁਲ ਸਾਹਮਣੇ ਸ਼੍ਰੀ ਚਮਕੌਰ ਸਾਹਿਬ ਤੇ ਲੰਗਰ ਲੱਗਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ। ਆਓ ਵੱਧ ਤੋਂ ਵੱਧ ਗਿਣਤੀ ਦੇ ਵਿੱਚ, ਕੱਲ੍ਹ ਤੋਂ ਲੱਗਿਆ ਹੋਇਆ ਹੈ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਤੁਸੀਂ ਦੇਖ ਸਕਦੇ ਹੋ ਫ੍ਰੀ ਦਵਾਈਆਂ ਦਾ ਲੰਗਰ ਲਾਇਆ ਹੋਇਆ। ਸੋ ਸਾਰੇ ਲੋੜਵੰਦ ਜ਼ਰੂਰ ਇੱਥੋਂ ਕਿਸੇ ਵੀ ਕਿਸਮ ਦੇ ਵਿੱਚ, ਮੇਲੇ ਤੇ ਦੁਨੀਆ ਦੂਰੋਂ ਦੂਰੋਂ ਸ਼੍ਰੀ ਚਮਕੌਰ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਗੱਡੀਆਂ, ਬੱਸਾਂ ਜਿਹੜੀਆਂ ਭਰ ਭਰ ਕੇ ਆ ਰਹੀਆਂ, ਸਜਦਾ ਕਰਨ ਦੇ ਲਈ ਆ ਰਹੀਆਂ ਉਹ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ। ਤੇ ਤੁਸੀਂ ਵੀ ਆਓ, ਬੇਨਤੀ ਹੈ ਵੀ ਸਭ ਤੋਂ ਵੱਡਾ ਦਾਨ ਖੂਨਦਾਨ ਵੀ ਕਰੋ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਪ੍ਰਭਜੋਤ ਕੌਰ, ਇਹ ਜਨਮ ਤੇਰੇ ਲੇਖੇ, ਤੇ ਨਿਰਭੈਰ ਸਿੰਘ ਬਿੱਲਾ ਭੁਰੜੇ ਸਾਡਾ ਭਰਾ, ਤੇ ਹੋਰ ਵੀ ਜਿੰਨੇ ਸਾਡੇ ਸਾਥੀ ਵੀਰ ਆ ਨਾਲ ਖੜੇ ਆ, ਵੋਟਰ ਸਪੋਰਟਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਦੇਖ ਸਕਦੇ ਹੋ ਵੀ ਜ਼ਰੂਰਤਮੰਦ, ਲੋੜਵੰਦ ਹੁੰਦਾ, ਮੇਲਿਆਂ ਦੇ ਵਿੱਚ ਆਪਾਂ ਆਉਂਦੇ ਆ ਨਾ, ਕਿਸੇ ਨੂੰ ਖੰਘ, ਜ਼ੁਕਾਮ ਕੁਝ ਵੀ ਹੋ ਜਾਂਦਾ ਹੈ। ਸੋ ਬਹੁਤ ਵੱਡੀ ਸੇਵਾ ਇਹਨਾਂ ਨੇ ਆਪਣੇ ਲੇਖੇ ਲੈ ਲਈ ਹੈ। ਸਾਡਾ ਬਿੱਲਾ ਭਰਾ ਤੇ ਪ੍ਰਭਜੋਤ ਕੌਰ ਨੂੰ ਮੈਂ ਸਲਾਮ ਕਹਿੰਦਾ, ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਬਹੁਤ ਵੱਡੀ ਸੇਵਾ, ਬਹੁਤ ਬਹੁਤ ਜਿਹੜਾ ਧੰਨਵਾਦ ਹੈ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਜੀ ਨਿਰਭੈਰ ਸਿੰਘ ਬਿੱਲਾ ਜੀ ਤੇ ਸੀਕੇ ਲੈਬੋਰਟਰੀ ਦੇ ਓਨਰ ਸਾਹਿਬ ਤੇ ਹੋਰ ਸਾਥੀ। ਹਾਂਜੀ ਬਿੱਲਾ ਜੀ, ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਮਨ ਚ ਆਇਆ ਵੀ ਆਪਾਂ ਇਹ ਚੀਜ਼ ਕਰੀਏ ਵੀ ਦਵਾਈਆਂ ਦਾ ਲੰਗਰ ਲਾਈਏ? ਅਨੇਕਾਂ ਲੰਗਰ ਉਰੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ, ਕਿਤੇ ਜਲੇਬੀਆਂ ਦਾ, ਕਿਤੇ ਪਕੌੜਿਆਂ ਦਾ, ਕਿਤੇ, ਪਰ ਆਹ ਲੰਗਰ ਸਭ ਤੋਂ ਅਲੱਗ ਹੈ। ਇਹਦੇ ਬਾਰੇ ਚਾਨਣਾ ਪਾਓ।
ਮੈਂ ਨਾ ਪਿਛਲੇ 15-20 ਸਾਲ ਮੈਂ ਕੈਂਪ ਲਵਾਉਂਦਾ ਰਿਹਾ ਬਹੁਤ ਜਣਿਆਂ ਦੇ ਨਾਲ ਲੱਗ ਕੇ। ਹਾਂਜੀ। ਇਹ ਇੱਕ ਉਪਰਾਲਾ ਨਾ ਜਿਹੜਾ ਅੱਜ ਦਾ ਹੈ, ਅੱਜ ਤੁਸੀਂ ਸਾਰੇ ਜਾਣਦੇ ਹੋ, ਅੱਜ ਜੋ ਸ਼ਹੀਦੀ ਦਿਨ ਆ, ਵੱਡੇ ਸਾਹਿਬਜ਼ਾਦੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਮਹਾਰਾਜ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਮਹਾਰਾਜ, ਜਿਹੜੀ ਇਹ ਪਾਵਨ ਪਵਿੱਤਰ ਧਰਤੀ ਆ, ਇੱਥੇ ਯੋਗੀ ਅੱਲਾ ਖਾਂ ਨੇ ਕਿਹਾ ਕਿ "गर एक हिंद में तीर्थ है यात्रा के लिए, कटाए बाप ने बच्चे जहाँ खुदा के लिए, चमक है मिहिर की ऐ चमकौर तेरे ज़र्रों में, यहीं से सियारे गए आसमां के लिए।" ਇਸ ਪਾਵਨ ਪਵਿੱਤਰ ਧਰਤੀ ਦੇ ਵਸਨੀਕ ਅਸੀਂ, ਇਹ ਸਾਡਾ ਫਰਜ਼ ਵੀ ਬਣਦਾ ਹੈ ਵੀ ਜਿਹੜੇ ਅੱਜ ਦੇ ਦਿਹਾੜੇ ਆ, ਸ਼ਹੀਦੀ ਸੋਗਮਈ ਦਿਨ ਆ, 20, 21, 22 ਤੋਂ ਲੈ ਕੇ 27 ਤਰੀਕ ਤੱਕ ਸ਼ਹੀਦੀ ਜੋੜ ਮੇਲਾ ਜੋ ਫਤਿਹਗੜ੍ਹ ਸਾਹਿਬ ਵੀ ਭਰਨਾ, ਇਸ ਤੋਂ ਬਾਅਦ ਅਸੀਂ ਉੱਥੇ ਵੀ ਕੈਂਪ ਲਾਉਣਾ ਹੈ, ਕਿਉਂਕਿ ਇੱਥੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਸੀਸ ਝੁਕਾਉਣ ਆਉਂਦੀਆਂ ਹੈ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਵੀ ਬਹੁਤ ਨਿਮਰਤਾ ਦੇ ਨਾਲ ਨਿਮਾਣੇ ਸਿੱਖ ਵਜੋਂ ਸਿਰ ਤੇ ਦਸਤਾਰ ਸਜਾ ਕੇ, ਸਿਰ ਤੇ ਕੱਪੜਾ ਲੈ ਕੇ ਗੁਰੂ ਘਰ ਜਾਓ। ਅੱਜ ਜੋ ਅਸੀਂ ਲੰਗਰ ਲਾਇਆ ਹੈ, ਸਾਡੇ ਪੰਜਾਬੀ ਭਾਈਆਂ ਨੇ, ਸਾਡੇ ਪੰਜਾਬ ਦੇ ਵਸਨੀਕਾਂ ਨੇ ਬੜੇ ਲੰਗਰ ਲਾਏ ਆ, ਰੋਟੀ ਦੇ, ਦੁੱਧ ਦੇ, ਕਿਉਂਕਿ ਦਵਾਈਆਂ ਦਾ ਲੰਗਰ ਵੀ ਬਹੁਤ ਜ਼ਰੂਰੀ ਚਾਹੀਦਾ ਸੀ। ਸਾਡੇ ਇੱਕ ਇੱਥੇ ਹਸਪਤਾਲ ਬਣਿਆ ਬਹੁਤ ਵੱਡਾ ਸਰਕਾਰੀ, ਪਰ ਉੱਥੇ ਡਾਕਟਰ ਕੋਈ ਨਹੀਂ ਹੈਗਾ। ਇਹ ਬਹੁਤ ਸਾਡੇ ਲਈ ਸ਼ਰਮਿੰਦਗੀ ਦੀ ਗੱਲ ਆ ਬਹੁਤ ਵੱਡੀ, ਕਿਉਂਕਿ ਜਿਹੜਾ ਹਸਪਤਾਲ ਬਣਿਆ ਉਹ ਬਹੁਤ ਵੱਡਾ ਹਸਪਤਾਲ ਬਣਿਆ, ਜ਼ਿਲ੍ਹੇ ਦਾ ਸਭ ਤੋਂ ਵੱਡਾ ਹਸਪਤਾਲ ਬਣਾਇਆ ਗਿਆ ਉਰੇ, ਪਰ ਡਾਕਟਰ ਸਾਡੇ ਕੋਲ ਇੱਕ ਵੀ ਨਹੀਂ ਹੈਗਾ। ਤੇ ਅਸੀਂ ਸਾਰੇ ਦੋਸਤਾਂ ਨੇ, ਸਾਡੀ ਇੱਕ ਪੰਜਾਬ ਦੀ ਧੀ ਆ ਪ੍ਰਭਜੋਤ ਕੌਰ, ਉਹ ਵਿਚਾਰੀ ਕਹਿੰਦੀ ਵੀ ਅਸੀਂ ਕੈਂਪ ਲਾਉਣਾ, ਉਹ ਹਰ ਸਾਲ ਲਾਉਂਦੀ ਵੀ ਕੈਂਪ ਦੂਰ ਦੂਰ ਦੁਰੇਡੇ ਤੱਕ। ਤੇ ਅਸੀਂ ਇਹ ਕੈਂਪ ਦੀ ਜਿਹੜੀ ਸ਼ੁਰੂਆਤ ਆ, ਅਸੀਂ ਫ੍ਰੀ ਦਵਾਈਆਂ, ਐਨਕਾਂ, ਮੈਡੀਕਲ ਕੈਂਪ, ਜੋ ਵੀ ਸਹੂਲਤਾਂ ਸਭ ਫ੍ਰੀ ਅਸੀਂ ਕਰਾਂਗੇ। ਇਹ ਅੱਜ ਨਹੀਂ, ਹਰ ਰੋਜ਼ ਅਸੀਂ ਕਰਦੇ ਰਵਾਂਗੇ। ਕੱਲ੍ਹ ਨੂੰ ਵੀ ਲੱਗਣਾ ਹੈ। ਉਸ ਤੋਂ ਬਾਅਦ ਅਸੀਂ ਇੱਕ ਵੈਨ ਲੈ ਰਹੇ ਹਾਂ ਮੁੱਲ, ਉਸ ਦੇ ਵਿੱਚ ਸਾਰੀਆਂ ਦਵਾਈਆਂ ਅਸੀਂ ਇਕੱਲੇ ਇਕੱਲੇ ਪਿੰਡ ਜਾ ਕੇ ਕੈਂਪ ਲਾਵਾਂਗੇ, ਕਿਉਂਕਿ ਸਾਡਾ ਜਿਹੜਾ ਹਲਕਾ ਹੈ ਬਹੁਤ ਹੀ ਪਵਿੱਤਰ ਧਰਤੀ ਹੈ, ਪੂਰੇ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਹੈ ਚਮਕੌਰ ਸਾਹਿਬ ਦੀ, ਪਰ ਇੱਥੇ ਡਾਕਟਰਾਂ ਦੀ ਐਡੀ ਕਮੀ ਆ। ਅਸੀਂ ਸੀਐਮਓ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਵੀ ਸ਼ਹੀਦੀ ਜੋੜ ਮੇਲੇ ਦੇ ਵਿੱਚ ਵੀ ਖਰਚਾ ਅਸੀਂ ਕਰਾਂਗੇ ਸਾਰਾ, ਪਰ ਸਾਨੂੰ ਡਾਕਟਰ ਪ੍ਰੋਵਾਈਡ ਕਰਾ ਦਿੱਤੇ ਜਾਣ। ਪਰ ਬਹੁਤ ਸ਼ਰਮਿੰਦਗੀ ਦੀ ਗੱਲ ਆ ਵੀ ਉਹਨਾਂ ਵੱਲੋਂ ਇੱਕ ਵੀ ਡਾਕਟਰ ਸਾਨੂੰ ਦਿੱਤਾ ਨਹੀਂ ਗਿਆ। ਸਾਨੂੰ ਇਕੱਲਿਆਂ ਨੂੰ ਨਹੀਂ, ਕਿਸੇ ਨੂੰ ਵੀ ਨਹੀਂ ਕਹਿੰਦੇ, ਸਾਡੇ ਕੋਲ ਡਾਕਟਰ ਹੀ ਨਹੀਂ ਹੈਗੇ। ਅਸੀਂ ਧੰਨਵਾਦੀ ਹਾਂ ਡਾਕਟਰ ਸਰਜੀਤ ਜੀ ਦੇ, ਉਹਨਾਂ ਦੇ ਬੇਟੇ ਦੇ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਆ, 15 ਬੰਦੇ ਉਹਨਾਂ ਨੇ 3 ਦਿਨ ਦੇ ਲਈ, ਤੇ ਸਾਡੇ ਸੀਕੇ ਲੈਬ ਵਾਲੇ ਸਾਡੇ ਤੇਜੀ ਜੀ ਖੜ੍ਹੇ ਆ, ਇਹਨਾਂ ਦਾ ਬਹੁਤ ਵੱਡਾ ਉਪਰਾਲਾ। ਇਹਨਾਂ ਨੇ ਵੀ ਮੈਨੂੰ ਜਦੋਂ ਕਹਿ ਤਾ ਕਿ ਬਿੱਲਾ ਜੀ, ਸਾਰੇ ਆਪਣੇ ਟੈਸਟ ਫ੍ਰੀ ਕਰਨੇ, ਪਰ ਪੈਸਾ ਨਹੀਂ ਲੈਣਾ ਕਿਸੇ ਤੇ। ਸੋ ਸਾਰੇ ਜਣੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਇਹ ਵੀ ਸੁਨੇਹਾ ਦਿੰਦੇ ਹਾਂ ਵੀ ਤੁਸੀਂ ਸਾਰੇ ਜਣੇ ਰਲ ਕੇ ਰਹੋ, ਇਹੋ ਜਿਹੇ ਪੁੰਨ ਦੇ ਕੰਮਾਂ ਨੂੰ ਸਾਰੇ ਅੱਗੇ ਵਧਾਓ, ਕਿਉਂਕਿ ਬੜੀ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ ਵੀਰ ਦੇਸ਼ ਵਿਦੇਸ਼ ਤੋਂ ਆਉਂਦੇ ਆ। ਸੋ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ, ਰਲ ਕੇ ਰਹੋ, ਗੁਰੂ ਘਰ ਬੜੀ ਨਿਮਰਤਾ ਦੇ ਨਾਲ ਜਾਇਓ। ਜੇ ਇੱਥੇ ਆਏ ਆ, ਇਹ ਨਾ ਹੋਵੇ ਵੀ ਤੁਸੀਂ ਗੇੜਾ ਦੇ ਕੇ ਆ ਗਏ, ਗੁਰੂ ਘਰ ਜ਼ਰੂਰ ਸੀਸ ਝੁਕਾਇਓ।
ਬਹੁਤ ਬਹੁਤ ਧੰਨਵਾਦ ਹੈ ਜੀ ਤੇ ਅਸੀਂ
ਧੰਨਵਾਦ ਜੀ ਐਸਸੀ ਸਾਹਿਬ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਤੁਸੀਂ ਬਹੁਤ ਸਮਾਜ ਸੇਵੀ ਦੇ ਕੰਮ ਕਰਦੇ ਆ, ਇਲਾਕੇ ਦੀ ਸੇਵਾ ਕਰਦੇ ਆ। ਪਰਮਾਤਮਾ ਤੁਹਾਨੂੰ ਵੀ ਬਹੁਤ ਤਰੱਕੀ ਦੇਵੇ।
ਬਿਲਕੁਲ ਜੀ ਬਿਲਕੁਲ, ਜਿਹੜੇ ਲੋਕਾਂ ਦੀ ਸੇਵਾ ਕਰਦੇ, ਅਸੀਂ ਵੀ ਲੋਕਾਂ ਲਈ, ਇਨਸਾਨੀਅਤ ਦਾ ਸਾਡਾ ਰਿਸ਼ਤਾ ਹੈ। ਤੇ ਯਾਰ ਯਾਰ ਯਾਰੀਆਂ ਨਿਭਾਉਂਦੇ ਰਹੋ, ਐਸੇ ਤਰ੍ਹਾਂ ਤੁਸੀਂ ਕੈਂਪ ਲਾਉਂਦੇ ਰਹੋ। ਅਸੀਂ ਵੀ ਅਰਦਾਸ ਕਰਦੇ ਹਾਂ ਵੀ ਗਰੀਬ ਲੋਕਾਂ ਤੱਕ, ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰ ਇਹ ਚੀਜ਼ਾਂ ਉਹਨਾਂ ਤੱਕ ਪਹੁੰਚਣ। ਪਰ ਤੁਸੀਂ ਇਹ ਦੇਖੋ ਵੀ ਅੱਜ ਜਿਵੇਂ ਮੇਲਾ ਨਾ, ਬੜੀ ਦੂਰੋਂ ਦੂਰੋਂ ਦੁਨੀਆ ਚੱਲ ਕੇ ਆਈ ਹੋਈ ਹੈ ਤੇ ਜਿਹੜੀ ਵੀ ਕਿਸੇ ਨੂੰ ਕੋਈ ਬਿਮਾਰੀ ਛੋਟੀ ਮੋਟੀ, ਅਸੀਂ ਤਾਂ ਕਹਿੰਦੇ ਪਰਮਾਤਮਾ ਕਿਸੇ ਨੂੰ ਬਿਮਾਰੀ ਨਾ ਲੱਗੇ, ਪਰ ਜਿਸ ਕਿਸੇ ਨੂੰ ਵੀ ਖੰਘ, ਜ਼ੁਕਾਮ ਕੁਝ ਵੀ ਆਓ, ਇੱਥੇ ਆਓ ਤੇ ਫ੍ਰੀ ਦਵਾਈ ਲੈ ਕੇ ਜਾਓ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।